ਹੁਣ ਫਿਰ ਚਾਹ ਦਾ ਟੋਪੀਆ ਧਰ ਲਿਆ।
ਓ ਯਾਰ, ਇਹ ਉਹ ਚਾਹ ਨਹੀਂ ਜਿਹੜੀ ਤੁਸੀਂ ਟੈਨਸ਼ਨ ਲਈ ਜਾਂਦੇ ਹੋ। ਤੁਸੀਂ ਕਹਿੰਦੇ ਹੋ ਵੀ ਚਾਹ ਪੀ ਕੇ ਤੇਰੇ ਗੈਸ ਬਣਦੀ ਐ।
ਤੇ ਹੋਰ?
ਇਹ ਉਹ ਚਾਹ ਨਹੀਂ, ਇਹ ਆਪਾਂ ਹੁਣ ਕੀਤੀ ਹੈਗੀ ਆ ਗੈਸ ਨੂੰ ਖਤਮ ਕਰਨ ਵਾਲੀ ਚਾਹ, ਜਾਣੀ ਕਿ ਉਹਦੇ ਉਲਟ।
ਉਹ ਕਿਹੜੀ ਚਾਹ ਹੁੰਦੀ ਹੈ?
ਉਹ ਸਾਰਾ ਕੁਝ ਹੀ ਉਲਟ ਉਹਦੇ, ਗੈਸ ਨਹੀਂ ਬਣਦਾ, ਤੇਜ਼ਾਬ ਨਹੀਂ ਬਣਦਾ। ਮੈਂ ਕਹਿੰਦੀ ਆ ਇਹ ਦੋ ਤਰ੍ਹਾਂ ਦੀ ਚਾਹ ਹੁੰਦੀ ਹੈ ਜੀ। ਇੱਕ ਤਾਂ ਆਪਾਂ ਚਾਹ 'ਚ ਬਣਾ ਕੇ ਪੀ ਸਕਦੇ, ਜਿਹਨੂੰ ਮੇਰੇ ਵਰਗੇ ਨੂੰ ਚਾਹ ਬਿਨਾਂ ਨਹੀਂ ਸਰਦਾ, ਕਿਉਂਕਿ ਆਪਾਂ ਕੌਲਾ ਬਾਟੀ ਚਾਹ ਦਾ ਪੀਣਾ ਹੁੰਦਾ ਹੈ।
ਅੱਛਾ।
ਮੈਨੂੰ ਨਹੀਂ ਸਰਦਾ ਚਾਹ ਬਿਨਾਂ। ਇਹ ਚਾਹ 'ਚ ਪਾ ਕੇ ਨਾ, ਜਿਵੇਂ ਹੁਣ ਆਪਣੀ ਚਾਹ ਬਣ ਗਈ, ਆਪਾਂ ਡੱਬਾ ਖੋਲਣਾ, ਠੀਕ ਹੈ ਜੀ। ਇਹ ਇੰਨਾ ਕੁ ਮਸਾਲਾ ਲੈਣਾ ਆਪਾਂ, ਆਪਾਂ ਨੇ ਪਾ ਲੈਣਾ ਚਾਹ 'ਚ ਤੇ ਆਪਣੇ 2 ਚਮਚੇ, ਸੌਰੀ, 2 ਕੱਪ ਆਪਣੇ ਚਾਹ ਦੇ ਤਿਆਰ ਹੋ ਗਏ ਇਹ, ਠੀਕ ਹੈ। ਇੱਕ ਤਾਂ ਹੈਗਾ ਇਹ ਤਰੀਕਾ, ਠੀਕ ਹੈ। ਦੂਜਾ ਤਰੀਕਾ ਇਹ ਹੈ ਵੀ ਤੁਸੀਂ ਰੋਟੀ ਖਾਂਦੇ ਜਾਓ ਤੇ ਪਾਣੀ 'ਚ ਉਬਾਲ ਕੇ ਅੱਧਾ ਚਮਚਾ, ਚੌਥਾ ਹਿੱਸਾ ਚਮਚੇ ਦਾ ਤੁਸੀਂ ਪਾਣੀ 'ਚ ਉਬਾਲ ਕੇ ਪੀ ਲਓ, ਗਰਮ ਗਰਮ ਤੁਸੀਂ ਪੀ ਲਓ। ਮੈਂ ਕਹਿੰਦੀ ਹਾਂ ਨਾ ਗੈਸ, ਨਾ ਤੇਜ਼ਾਬ, ਨਾ ਤੁਹਾਡੇ ਨੇੜੇ ਕੋਈ ਆਵੇ ਕਿਸੇ ਤਰ੍ਹਾਂ ਦੀ ਪੇਟ ਦਾ ਫੁੱਲਣਾ, ਮੈਂ ਕਹਿੰਦੀ ਹਾਂ ਕੋਈ ਬਿਮਾਰੀ ਨਹੀਂ ਜੀ ਨੇੜੇ ਆਉਂਦੀ ਹੈਗੀ, ਠੀਕ ਹੈ।
ਫੜਾ ਫਿਰ ਚਾਹ ਹੀ ਪੀ ਕੇ ਦੇਖਦੇ ਆ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਆ, ਏਦੂੰ ਜ਼ਿਆਦਾ ਸੌਖਾ ਤਰੀਕਾ। ਤੁਸੀਂ ਅੱਧਾ ਚਮਚੇ ਦਾ ਚੌਥਾ ਹਿੱਸਾ ਮੂੰਹ 'ਚ ਮਾਰੋ, ਉੱਤੋਂ ਦੀ ਪਾਣੀ ਪੀਓ, ਤਾਂ ਵੀ ਗੈਸ ਤੇਜ਼ਾਬ ਖਤਮ। ਅਗਰ ਕਿਸੇ ਨੇ, ਮੇਰੇ ਵੀਰ ਭਰਾ ਨੇ ਮੰਗਾਉਣਾ ਹੋਵੇ ਇਹ ਗੈਸ ਤੋਂ, ਮਤਲਬ ਆਪਣੇ ਇਹ ਜਿਹੜੀ ਤਿਆਰ ਕੀਤੀ ਹੈ ਦਵਾਈ ਆਪਾਂ, ਹਨਾ, ਗੈਸ ਤੇਜ਼ਾਬ ਮੈਂ ਕਹਿੰਦੀ ਨੇੜੇ ਨਹੀਂ ਆਉਣ ਦਿੰਦੀ, ਪੇਟ ਨਹੀਂ ਫੁੱਲਣ ਦਿੰਦੀ, ਪੇਟ ਦਾ ਅਫਾਰਾ ਨਹੀਂ ਆਉਣ ਦਿੰਦੀ, ਕਬਜ਼ ਨਹੀਂ ਰਹਿਣ ਦਿੰਦੀ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦੂਰ ਕਰਦੀ ਆ। ਤੇ ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ ਜੀ, 8619874463। ਮੇਰੇ ਨੰਬਰ ਦਾ ਲੋਕ ਮਿਸਯੂਜ਼ ਵੀ ਕਰਦੇ ਆ, ਪਰ ਕਿਸੇ ਦੇ ਚੱਕਰਾਂ 'ਚ ਨਹੀਂ ਪੈਣਾ। 8619874463, ਇਸ ਨੰਬਰ ਤੇ ਤੁਸੀਂ ਕਾਲ ਕਰੋ, ਘਰੇ ਬੈਠੇ ਮੰਗਵਾਓ। ਨਾਲੇ ਬਹੁਤ ਹੀ ਸਸਤੇ ਰੇਟ ਦੇ ਵਿੱਚ ਹੈ ਜੀ ਸਾਰਾ ਕੰਮ ਇਹ। ਤੇ ਤੁਸੀਂ ਘਰੇ ਬੈਠੇ ਮੰਗਾਓ ਭਾਈ, ਗੈਸ ਤੇਜ਼ਾਬ ਕਰੋ ਦੂਰ। ਤੇ ਨਾਲੇ ਹੁਣ ਮੈਨੂੰ ਚਾਹ ਪੀਣ ਦਿਓ ਤੇ ਸਰਦਾਰ ਜੀ ਦਾ ਭੁਲੇਖਾ ਕੱਢਣ ਦਿਓ, ਠੀਕ ਹੈ ਜੀ। ਇਹਨਾਂ ਨੂੰ ਭੁਲੇਖਾ ਵੀ ਖਨੀ ਗੈਸ ਬਣਦੀ ਚਾਹ ਨਾਲ, ਆਪਾਂ ਬਾਟੀ ਚਾਹ ਦੀ ਪੀਵਾਂਗੇ। ਤੁਸੀਂ ਵੀ ਮੈਂ ਕਹਿੰਦੀ ਆ ਫੱਕੀਆਂ ਉਡਾਓ ਤੇ ਮੈਂ ਕਹਿੰਦੀ ਆ ਮੌਜ ਲੁੱਟੋ। ਆਹ ਦੇਖੋ ਆਪਾਂ ਤਿਆਰ ਕਰ ਰੱਖਿਆ ਤੇ ਘਰੇ ਬੈਠੇ ਮੰਗਵਾਓ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਹੁਣ ਮੈਨੂੰ ਦੱਸੋ ਵੀ ਇਹਦਾ ਟੇਸਟ ਕਿਵੇਂ ਹੈ?
ਚਾਹ ਦਾ ਟੇਸਟ ਤਾਂ ਹੈ ਨਾ ਬਹੁਤ ਵਧੀਆ।
ਤੁਹਾਡੇ ਤਾਂ ਪਹਿਲਾਂ ਟੈਨਸ਼ਨ ਹੋ ਜਾਂਦੀ ਹੈ ਨਾ ਵੀ ਇਹ ਪਤਾ ਨਹੀਂ ਕਿਤੇ ਉਹੀ ਕੰਮ ਕਰੀ ਜਾਂਦੀ, ਐ ਨਹੀਂ ਪਤਾ ਵੀ ਮੈਂ ਤਾਂ ਬਾਹਲੀ ਸਚਿਆਰੀ ਬੁੜੀ ਆ। ਕਹਿ ਦਿਓ ਵੀ ਸਚਿਆਰੀ ਹੈ।
ਨਹੀਂ ਐ
ਆਪਾਂ ਨੂੰ ਹੋਰ ਵੀ ਚਾਰ ਭਰਾ ਦਿੰਦੇ ਆ, ਉਹ ਭਾਵੇਂ ਕੁਛ ਹੀ ਹੋਈ ਜਾਵੇ, ਸਾਹਮਣੇ ਤਾਂ ਕਹਿ ਦਿਆ ਕਰੋ।
ਗੈਸ ਖਤਮ ਹੋ ਜਾਂਦੇ ਫਿਰ ਮੈਂ ਉਹ ਵੀ ਕਹਿੰਦਾ।
ਇਹ ਹੈ ਜੀ ਬਹੁਤ ਵਧੀਆ ਚੀਜ਼ ਬਣਾਈ ਹੋਈ ਆਪਣੀ, ਹਾਸੇ ਦੀਆਂ ਹਾਸੇ ਠੱਠੇ ਕਰਕੇ ਜ਼ਿੰਦਗੀ ਨਿਕਲ ਜਾਣੀ ਆ ਨਾ, ਤੁਹਾਨੂੰ ਵੀ ਪਤਾ ਹੈ। ਪਰ ਤੁਸੀਂ ਨਾ ਅਗਰ ਮੰਗਵਾਉਣੀ ਹੋਵੇ, ਮੈਂ ਨੰਬਰ ਪਹਿਲਾਂ ਵੀ ਦੱਸਿਆ ਤੁਹਾਨੂੰ, 8619874463 ਤੇ ਆਰਡਰ ਕਰ ਸਕਦੇ ਹੋ। ਬਹੁਤ ਹੀ ਨਾਰਮਲ ਰੇਟ ਹੈ ਜੀ ਇਹਦਾ। ਇਹ ਡੱਬਾ ਤੁਹਾਨੂੰ ਘੱਟੋ ਘੱਟ 2-3 ਮਹੀਨੇ ਨਹੀਂ ਮੁੱਕਦਾ ਹੈਗਾ ਇੱਕ ਵਾਰੀ ਮੰਗਵਾਇਆ ਗਿਆ। ਤੁਸੀਂ ਠੰਡ ਠੰਡ ਮੌਜ ਕਰੋਗੇ ਤੇ ਮਸਤੀ ਮਾਰੋਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ। ਤੁਸੀਂ ਵੀ।